ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਈ ਵਾਰੀ ਰੱਬ ਵਾਲੇ ਬੰਨੇ ਦੇ ਸਾਰੇ ਕੰਮ ਅਸੀਂ ਬੋਝ ਪਾ ਕੇ ਕਰਦੇ ਹਾਂ, ਤਾਂ ਵੀ ਮੰਜ਼ਲ ਦੂਰ ਰਹਿੰਦੀ ਹੈ। ਗੱਲ ਤਾਂ ਤਾਂ ਹੀ ਬਣਦੀ ਹੈ ਜੇ ਕਿਸੇ ਕੰਮ ਵਿੱਚ ਸਫਲਤਾ ਪ੍ਰਾਪਤ ਹੋ ਜਾਵੇ। ਗੁਰੂ ਦੇ ਦਰ ਤੇ ਕੀਤੀ ਹੋਈ ਸੇਵਾ, ਕੀਤੇ ਨੇਮ ਤਾਂ ਹੀ ਥਾਂ ਪੈਣਗੇ, ਤਾਂ ਹੀ ਪ੍ਰਾਪਤੀ ਹੋਵੇਗੀ, ਤਾਂ ਹੀ ਸਫਲਤਾ ਮਿਲੇਗੀ। ਜੇਕਰ ਸਾਰੇ ਕੰਮ ਖੁਸ਼ੀ ਅਤੇ ਚੜ੍ਹਦੀ ਕਲਾ ਨਾਲ ਕਰਾਂਗੇ, ਚਿੱਤ ਲਾ ਕੇ ਕਰਾਂਗੇ, ਸੱਚੇ ਪਰਮਾਤਮਾ ਦੀ ਖੁਸ਼ੀ ਪ੍ਰਾਪਤ ਕਰਨ ਲਈ, ਸਫਲਤਾ ਪ੍ਰਾਪਤ ਕਰਨ ਲਈ, ਮੰਜ਼ਿਲ ਤੱਕ ਪਹੁੰਚਣ ਲਈ ਜ਼ਰੂਰੀ ਹੈ ਗੁਰੂ ਵਾਲੇ ਪਾਸੇ ਜਿੰਨੇ ਵੀ ਕੰਮ ਕਰੀਏ, ਖੁਸ਼ੀ ਅਤੇ ਚੜ੍ਹਦੀ ਕਲਾ ਨਾਲ ਕਰੀਏ, ਬੋਝ ਸਮਝ ਕੇ ਨਾ ਕਰੀਏ। ਜਿੰਨੇ ਵੀ ਪਰਮਾਤਮਾ ਵਾਲੇ ਬੰਨੇ ਤੁਹਾਡੇ ਕਦਮ ਹਨ, ਕੋਈ ਨੇਮ ਹੈ, ਕੋਈ ਸੇਵਾ ਹੈ, ਸਿਮਰਨ ਦਾ ਨੇਮ, ਨਿਤਨੇਮ, ਸੁਖਮਨੀ ਸਾਹਿਬ ਦੇ ਪਾਠਾਂ ਦਾ ਨੇਮ। ਕਈ ਵਾਰੀ ਅਸੀਂ ਬੋਝ ਪਾ ਲੈਂਦੇ ਹਾਂ ਕਿ ਕਰਨਾ ਪੈਣਾ ਹੈ, ਇਹ ਬੋਝ ਹੁੰਦਾ ਹੈ। ਅਤੇ ਇੱਕ ਹੈ ਚੜ੍ਹਦੀ ਕਲਾ ਨਾਲ ਕਰਨਾ ਕਿ ਸ਼ੁਕਰ ਹੈ ਸੇਵਾ ਮਿਲੀ ਹੈ, ਕਿਸੇ ਬਹਾਨੇ ਕੋਈ ਸੇਵਾ ਤਾਂ ਹੋਈ ਹੈ। ਜੇ ਕੀਰਤਨ ਕਰੋ ਜਾਂ ਕੀਰਤਨ ਸੁਣੋ ਤਾਂ ਉਹ ਵੀ ਰੰਗ ਵਿੱਚ, ਚੜ੍ਹਦੀ ਕਲਾ ਵਿੱਚ। ਮਰਦਾਨਾ ਇੰਨੇ ਰੰਗ ਵਿੱਚ ਕੀਰਤਨ ਕਰਦਾ ਸੀ ਕਿ ਗੁਰੂ ਨਾਨਕ ਸਾਹਿਬ ਜੀ ਦੀ ਤਿੰਨ ਤਿੰਨ ਦਿਨ ਸਮਾਧੀ ਲੱਗ ਜਾਂਦੀ ਸੀ। ਪਰ ਕਈ ਪਰਮਾਰਥ ਦੇ ਬੰਨੇ ਕੰਮ ਤਾਂ ਕਰਦੇ ਹਨ, ਪਰ ਬੋਝ ਪਾ ਕੇ ਕਰਦੇ ਹਨ, ਅਤੇ ਕਈ ਤਾਂ ਐਸੇ ਹੁੰਦੇ ਹਨ ਜੋ ਟਾਲ ਮਟੋਲ ਹੀ ਕਰਦੇ ਰਹਿੰਦੇ ਹਨ ਅਤੇ ਅਖੀਰ ਉਹਨਾਂ ਦਾ ਅੰਤਿਮ ਸਮਾਂ ਆ ਜਾਂਦਾ ਹੈ। ਧਰਮ ਦਾ ਕੋਈ ਵੀ ਕੰਮ ਕਰਨਾ ਹੋਵੇ ਤਾਂ ਇੱਕਦਮ ਕਰ ਦੇਣਾ ਚਾਹੀਦਾ ਹੈ, ਪਰ ਜੇਕਰ ਕੋਈ ਪਾਪ ਕਰਨਾ ਹੋਵੇ ਤਾਂ ਇੱਕਦਮ ਨਹੀਂ ਕਰਨਾ ਚਾਹੀਦਾ, 100 ਵਾਰੀ ਸੋਚ ਲੈਣਾ ਚਾਹੀਦਾ ਹੈ, ਕਿਉਂਕਿ ਪਾਪ ਕਰਨ ਲੱਗਣਾ ਸੋਚਣਾ ਹੈ, ਹੋ ਸਕਦਾ ਹੈ ਮੋੜਾ ਪੈ ਜਾਵੇ ਅਤੇ ਪਾਪ ਕਰਨ ਤੋਂ ਕੋਈ ਬਚ ਜਾਵੇ, ਪਰ ਧਰਮ ਦਾ ਕੰਮ ਹੈ, ਉਸ ਨੂੰ ਝੱਟ ਕਰ ਲੈਣਾ ਚਾਹੀਦਾ ਹੈ। ਗੁਜਰ ਨਾਮ ਦੇ ਸਿੱਖ ਨੂੰ ਵੀ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਇਹੀ ਉਪਦੇਸ਼ ਸੀ, ਜੋ ਆਪਣੀ ਕਛ ਕਰਹੁ ਕਮਾਈ, ਗੁਰਹੁਤ ਦਿਓ ਦਸਵੰਧ ਬਣਾਈ। ਪਰ ਜੋ ਟਾਲ ਮਟੋਲ ਕਰਦੇ ਰਹਿੰਦੇ ਹਨ, ਅਖੀਰ ਜਮਾਂ ਦੇ ਵਸ ਪੈਂਦੇ ਹਨ ਅਤੇ ਫਿਰ ਉਹ ਪਛਤਾਉਂਦੇ ਹਨ। ਇੱਕ ਐਸੇ ਹੀ ਸੇਠ ਦੀ ਸਾਡੀ ਅੱਜ ਦੀ ਸਾਖੀ, ਜੋ ਧਰਮ ਦੇ ਨਾਂ ਤੇ, ਦਸਵੰਧ ਦੇ ਨਾਮ ਤੇ ਮਾਇਆ ਵੀ ਕੱਢਦਾ ਸੀ, ਪਰ ਉਸ ਦਾ ਕਦੀ ਦੇਣ ਦਾ ਹੌਸਲਾ ਹੀ ਨਾ ਬਣਿਆ। ਅਖੀਰ ਉਹ ਵੇਲਾ ਵੀ ਆਇਆ ਜਦੋਂ ਉਹ ਬਿਮਾਰ ਹੋ ਗਿਆ। ਹੁਣ ਉਸ ਨੂੰ ਇੱਕਦਮ ਯਾਦ ਆਇਆ ਕਿ ਉਸਨੇ ਤਾਂ ਕਦੀ ਗੁਰੂ ਘਰ ਵਾਸਤੇ ਇਕੱਠੀ ਕੀਤੀ ਮਾਇਆ ਨੂੰ ਦਾਨ ਹੀ ਨਹੀਂ ਕੀਤਾ, ਪਰ ਹੁਣ ਉਸ ਦੀ ਪੇਸ਼ ਨਹੀਂ ਸੀ ਚੱਲਦੀ। ਅਤੇ ਜਦੋਂ ਉਸਨੇ ਆਪਣੇ ਲੜਕਿਆਂ ਨੂੰ ਇਸ ਗੱਲ ਬਾਰੇ ਦੱਸਣਾ ਚਾਹਿਆ ਤਾਂ ਉਸਦੇ ਲੜਕੇ ਵੀ ਅੱਗੋਂ ਨਾ ਸਮਝੀ ਦਾ ਨਾਟਕ ਕਰਨ ਲੱਗੇ, ਕਿਉਂਕਿ ਉਹਨਾਂ ਦਾ ਵੀ ਮਾਇਆ ਵੇਖ ਕੇ ਮਨ ਬੇਈਮਾਨ ਹੋ ਗਿਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸੇਠ ਜਿਸ ਕੋਲ ਮਾਇਆ ਦੀ ਕੋਈ ਕਮੀ ਨਹੀਂ ਸੀ ਅਤੇ ਉਸਦੇ ਤਿੰਨ ਪੁੱਤਰ ਸਨ। ਜਦੋਂ ਉਸਦੇ ਪੁੱਤਰ ਜਵਾਨ ਹੋਏ ਤਾਂ ਉਸਨੇ ਇਕੱਠੀ ਕੀਤੀ ਸਾਰੀ ਮਾਇਆ ਕੱਢ ਲਈ ਅਤੇ ਆਪਣੇ ਤਿੰਨਾਂ ਪੁੱਤਰਾਂ ਦਾ ਹਿੱਸਾ ਕੱਢਿਆ। ਚੌਥਾ ਹਿੱਸਾ ਉਸਨੇ ਆਪਣਾ ਵੀ ਕੱਢਿਆ ਅਤੇ ਪੰਜਵਾਂ ਹਿੱਸਾ ਉਸਨੇ ਦਸਵੰਧ ਦਾ ਬਰਾਬਰ ਕੱਢਿਆ। ਪੁੱਤਰਾਂ ਦਾ ਹਿੱਸਾ ਪੁੱਤਰਾਂ ਨੂੰ ਦੇ ਦਿੱਤਾ ਅਤੇ ਆਪਣਾ ਵੀ ਪੁੱਤਰਾਂ ਨੂੰ ਦੇ ਦਿੱਤਾ, ਪਰ ਪੰਜਵਾਂ ਹਿੱਸਾ ਜੋ ਦਸਵੰਧ ਦਾ ਉਸਨੇ ਕੱਢਿਆ ਸੀ, ਉਸਨੇ ਆਪ ਰੱਖਿਆ ਅਤੇ ਕਿਹਾ ਕਿ ਇਹ ਜਿਹੜਾ ਪੰਜਵਾਂ ਹਿੱਸਾ ਹੈ, ਮੈਂ ਆਪ ਆਪਣੇ ਹੱਥਾਂ ਨਾਲ ਦਾਨ ਪੁੰਨ ਕਰਾਂਗਾ। ਪਰ ਉਸ ਦਾ ਹੌਸਲਾ ਹੀ ਨਾ ਪਿਆ ਦਾਨ ਪੁੰਨ ਕਰਨ ਦਾ, ਟਾਲ ਮਟੋਲ ਕਰਨ ਲੱਗਾ। ਇੱਕ ਦਿਨ ਉਸ ਦੇ ਮਨ ਵਿੱਚ ਆਇਆ ਅਤੇ ਦਾਨ ਪੁੰਨ ਵਾਲਾ ਕੀਤਾ ਹੋਇਆ ਸਾਰਾ ਪੈਸਾ ਉਸਨੇ ਇੱਕ ਕੰਧ ਵਿੱਚ ਸੁਰਾਖ ਕਰਾ ਕੇ ਉਸ ਦੇ ਅੰਦਰ ਰੱਖ ਦਿੱਤਾ। ਕਈ ਵਾਰੀ ਸੋਚਦਾ ਹੈ, ਅੱਜ ਦਾਨ ਕਰਦਾ ਹਾਂ, ਕੱਲ੍ਹ ਦਾਨ ਕਰਦਾ ਹਾਂ, ਪਰ ਅੱਜ ਕੱਲ੍ਹ ਕਰਦਿਆਂ ਕਰਦਿਆਂ ਮਹੀਨਿਆਂ ਦੇ ਮਹੀਨੇ, ਸਾਲਾਂ ਦੇ ਸਾਲ ਬੀਤ ਗਏ। ਚੰਗੇ ਕੰਮ ਨੂੰ ਇੰਨੀ ਦੇਰੀ ਪਾ ਦਿੱਤੀ। ਸੋਚਦੇ ਹੀ ਸੋਚਦੇ ਇੱਕ ਦਿਨ ਕਾਲ ਨੇ ਆ ਘੇਰਾ ਪਾਇਆ। ਇਹੋ ਜਿਹੀ ਪੋਜੀਸ਼ਨ ਹੋ ਗਈ ਕਿ ਹੁਣ ਮੂੰਹ ਵਿੱਚੋਂ ਗੱਲ ਵੀ ਨਹੀਂ ਨਿਕਲਦੀ, ਤੜਫਦਾ ਪਿਆ ਹੈ। ਕੁਝ ਮਿੰਟਾਂ ਸਕਿੰਟਾਂ ਦੀ ਜ਼ਿੰਦਗੀ ਰਹਿ ਗਈ। ਰਿਸ਼ਤੇਦਾਰ ਵੀ ਆ ਗਏ, ਪੁੱਤਰ ਵੀ ਇਕੱਠੇ ਹੋ ਗਏ। ਸਾਰੇ ਕਹਿਣ ਲੱਗੇ, ਸੇਠ ਤੇਰਾ ਆਖਰੀ ਸਮਾਂ ਆ ਗਿਆ ਹੈ, ਕੋਈ ਗੱਲ ਸਾਂਝੀ ਕਰਨੀ ਹੈ ਤਾਂ ਕਰ ਲੈ। ਪਰ ਸੇਠ ਦੀ ਤਾਂ ਹੁਣ ਆਵਾਜ਼ ਹੀ ਨਾ ਨਿਕਲੇ। ਉਹ ਗੱਲ ਬਣ ਗਈ, ਨੈਣੋਂ ਨੀਰ ਬਹਿ ਤਨ ਖੀਨਾ, ਪਏ ਕੇਸ ਦੁਧਵਾਨੀ, ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪ੍ਰਾਨੀ। ਥਰ ਥਰ ਕੰਬਦਾ ਪਿਆ ਹੈ ਸੇਠ, ਆਖਰੀ ਸਵਾਸ ਲੈਂਦਾ ਪਿਆ ਹੈ, ਆਵਾਜ਼ ਨਿਕਲਦੀ ਨਹੀਂ ਅਤੇ ਕੰਧ ਵੱਲ ਉਂਗਲ ਨਾਲ ਇਸ਼ਾਰਾ ਕਰਦਾ ਹੈ। ਸਾਰੇ ਰਿਸ਼ਤੇਦਾਰ ਕੰਧ ਵੱਲ ਵੇਖਦੇ ਹਨ ਕਿ ਕੰਧ ਵਿੱਚ ਕੀ ਹੈ। ਕੰਧ ਦੇ ਅੰਦਰ ਇੱਟਾਂ ਲਾ ਕੇ ਜਿਹੜਾ ਦਾਨ ਵਾਲਾ ਹਿੱਸਾ ਉਸਨੇ ਰੱਖਿਆ ਸੀ, ਉਹ ਦੱਸਣਾ ਚਾਹੁੰਦਾ ਸੀ ਕਿ ਉੱਥੇ ਪੈਸੇ ਪਏ ਹਨ, ਦਾਨ ਕਰ ਦੇਣਾ। ਪੁੱਤਰਾਂ ਨੂੰ ਇਸ ਗੱਲ ਦਾ ਪੂਰਾ ਪਤਾ ਸੀ ਕਿ ਇਸਨੇ ਦਾਨ ਪੁੰਨ ਕਰਨ ਵਾਸਤੇ ਪੰਜਵਾਂ ਹਿੱਸਾ ਰੱਖਿਆ ਹੈ ਅਤੇ ਉਹ ਇਸ ਕੰਧ ਵਿੱਚ ਰੱਖ ਕੇ ਇੱਟਾਂ ਲਾ ਕੇ ਰੱਖਿਆ ਹੈ। ਪਰ ਰਿਸ਼ਤੇਦਾਰ ਪੁੱਤਰਾਂ ਨੂੰ ਪੁੱਛਦੇ ਹਨ ਕਿ ਸੇਠ ਕੀ ਕਹਿੰਦਾ ਹੈ। ਪੁੱਤਰਾਂ ਦਾ ਮਨ ਬੇਈਮਾਨ ਹੋ ਗਿਆ। ਅਸਲੀ ਗੱਲ ਉਹ ਦੱਸਣਾ ਨਹੀਂ ਚਾਹੁੰਦੇ ਸਨ ਕਿ ਕਿਧਰੇ ਮਾਇਆ ਨਾ ਚਲੀ ਜਾਵੇ। ਪੁੱਤਰ ਕਹਿਣ ਲੱਗੇ, ਪਿਤਾ ਜੀ ਇਹ ਕਹਿ ਰਹੇ ਹਨ ਕਿ ਮੈਂ ਸਾਰੀ ਜ਼ਿੰਦਗੀ ਇੱਟਾਂ ਲਗਾਉਣ ਤੇ ਹੀ ਲਗਾ ਦਿੱਤੀ ਅਤੇ ਪਰਮੇਸ਼ਵਰ ਦਾ ਨਾਮ ਕਦੀ ਜਪਿਆ ਹੀ ਨਹੀਂ। ਪਰ ਸੇਠ ਨੇ ਇਹ ਸੁਣ ਕੇ ਅੱਗੋਂ ਸਿਰ ਹਿਲਾ ਦਿੱਤਾ ਕਿ ਮੈਂ ਇਹ ਨਹੀਂ ਕਿਹਾ। ਪਰ ਪੁੱਤਰ ਰਿਸ਼ਤੇਦਾਰਾਂ ਕੋਲ ਅਸਲੀ ਗੱਲ ਛੁਪਾਉਂਦੇ ਹਨ ਅਤੇ ਕੁਝ ਚਿਰ ਵਿੱਚ ਹੀ ਸੇਠ ਦੇ ਸਵਾਸ ਨਿਕਲ ਗਏ ਅਤੇ ਜਿਹੜਾ ਕੰਮ ਚੰਗਾ ਕਰਨਾ ਸੀ ਉਹ ਨਾ ਕਰ ਸਕਿਆ, ਕਿਉਂਕਿ ਚੰਗੇ ਕੰਮ ਵਿੱਚ ਦੇਰ ਲਗਾ ਦਿੱਤੀ। ਇਸ ਸਾਖੀ ਤੋਂ ਸੇਧ ਲੈਣੀ ਹੈ, ਧਰਮ ਦਾ ਕੋਈ ਵੀ ਕੰਮ ਹੋਵੇ ਉਸੀ ਟਾਈਮ ਕਰ ਦੇਣਾ ਚਾਹੀਦਾ ਹੈ। ਚੰਗੇ ਕੰਮ ਵਿੱਚ ਕਦੀ ਦੇਰੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਮਨ ਦਾ ਕੋਈ ਪਤਾ ਨਹੀਂ ਕਦੋਂ ਬਦਲ ਜਾਵੇ।
ਕਈ ਵਾਰੀ ਐਸਾ ਹੁੰਦਾ ਹੈ, ਕਈਆਂ ਵਿੱਚ ਸ਼ੌਂਕ ਜਾਗਦਾ ਹੈ ਗੁਰੂ ਘਰ ਜਾਣ ਦਾ, ਸੇਵਾ ਦਾ, ਬਾਣੀ ਪੜ੍ਹਨ ਦਾ, ਪਰ ਕੁਝ ਸਮੇਂ ਬਾਅਦ ਕਿਸੇ ਮਨਮੁਖ ਦਾ ਸੰਗ ਤੋੜ ਦਿੰਦਾ ਹੈ ਕਿ ਕੀ ਕਰਨਾ ਹੈ ਇਸ ਪਾਸੇ ਲੱਗ ਕੇ। ਇਸ ਲਈ ਕੁਸੰਗ ਤੋਂ ਵੀ ਬਚ ਕੇ ਰਹਿਣਾ ਹੈ, ਯਤਨ ਕਰਨਾ ਹੈ ਦੂਜੇ ਨੂੰ ਵੀ ਸਹੀ ਬੰਨੇ ਲਗਾਉਣ ਦਾ, ਕਿਧਰੇ ਐਸਾ ਨਾ ਹੋਵੇ ਸਾਨੂੰ ਮਨਮੁਖ ਦਾ ਸੰਗ ਰੋੜ ਕੇ ਲੈ ਜਾਵੇ। ਗੁਰੂ ਵੱਲ ਲੱਗਾ ਹੋਇਆ ਬੰਦਾ ਜਦੋਂ ਵੀ ਡਿੱਗਦਾ ਹੈ, ਕੁਸੰਗ ਕਰਕੇ ਹੀ ਡਿੱਗਦਾ ਹੈ। ਅਤੇ ਦੂਸਰਾ, ਪਰਮਾਤਮਾ ਵਾਲੇ ਬੰਨੇ ਜਿੰਨੇ ਵੀ ਕੰਮ ਕਰੋ, ਨੇਮ ਕਰੋ, ਸੇਵਾ ਕਰੋ, ਖੁਸ਼ੀ ਅਤੇ ਚੜ੍ਹਦੀ ਕਲਾ ਨਾਲ ਕਰੋ, ਬੋਝ ਪਾ ਕੇ ਨਾ ਕਰੋ। ਪ੍ਰਾਪਤੀ ਤਾਂ ਹੀ ਹੁੰਦੀ ਹੈ ਜੇ ਸਾਰੇ ਕੰਮ ਚੜ੍ਹਦੀ ਕਲਾ ਨਾਲ ਕਰੀਏ। ਪਰ ਹੁਣ ਸਵਾਲ ਉੱਠਦਾ ਹੈ ਕਿ ਇਹ ਚੜ੍ਹਦੀ ਕਲਾ ਆਵੇ ਕਿਵੇਂ? ਕਿਉਂਕਿ ਕਈ ਵਾਰੀ ਇਹੋ ਜਿਹੀਆਂ ਮਨ 'ਚ ਵਿਚਾਰਾਂ ਵੀ ਆਉਣ ਲੱਗ ਪੈਂਦੀਆਂ ਹਨ ਕਿ ਇੰਨਾ ਚਿਰ ਹੋ ਗਿਆ ਹੈ ਬਾਣੀ ਪੜ੍ਹਦਿਆਂ, ਨੇਮ ਕਰਦਿਆਂ, ਸੇਵਾ ਕਰਦਿਆਂ, ਮੇਰੀ ਮੰਗ ਤੇ ਪੂਰੀ ਹੋਈ ਨਹੀਂ, ਮਸਲਾ ਤੇ ਹੱਲ ਹੋਇਆ ਹੀ ਨਹੀਂ, ਕੀ ਲਾਭ ਹੈ? ਐਸੀਆਂ ਗੱਲਾਂ ਅਤੇ ਐਸੇ ਵਿਚਾਰ ਬੰਦੇ ਨੂੰ ਢਹਿੰਦੀ ਕਲਾ ਵੱਲ ਲੈ ਜਾਂਦੇ ਹਨ। ਕੋਈ ਪ੍ਰਾਪਤੀ ਜੇ ਨਹੀਂ ਹੋਈ, ਘਬਰਾਉਣਾ ਨਹੀਂ, ਆਪਣੇ ਵਿੱਚ ਕਮੀ ਵੇਖਣੀ ਹੈ ਕਿ ਜ਼ਰੂਰ ਮੇਰੇ ਜਪਨ ਵਿੱਚ ਜਾਂ ਮੇਰੀ ਸੇਵਾ ਵਿੱਚ ਹੀ ਕਮੀ ਹੈ। ਇਹਨਾਂ ਵਿਚਾਰਾਂ ਨਾਲ ਆਪਣੇ ਮਨ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਹੈ ਕਿ ਮੇਰਾ ਕੋਈ ਕਰਮ ਹੀ ਬਹੁਤ ਵੱਡਾ ਹੋਵੇਗਾ ਜਿਹੜਾ ਅਜੇ ਤੱਕ ਗੱਲ ਨਹੀਂ ਬਣੀ। ਕੀ ਪਤਾ ਗੁਰੂ ਨੇ ਕਿਰਪਾ ਕਰਕੇ ਮੇਰਾ ਕਿੰਨਾ ਕੁ ਦੁੱਖ ਘਟਾ ਦਿੱਤਾ ਹੈ ਜੋ ਮੈਨੂੰ ਨਜ਼ਰ ਨਹੀਂ ਆ ਰਿਹਾ। ਇਸ ਦੇ ਨਾਲ ਇਹ ਵੀ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਮਨੁੱਖਾ ਜਨਮ ਮਿਲਿਆ ਹੀ ਭਗਤੀ ਕਰਨ ਲਈ ਹੈ। ਭਾਈ ਨੰਦ ਲਾਲ ਵਰਗੇ ਖਿਆਲਾਂ ਨੂੰ ਹਮੇਸ਼ਾ ਅੰਦਰ ਭਰਨਾ ਹੈ ਕਿ ਨਿਰੇ ਮਕਾਨ ਬਣਾਉਣ ਲਈ, ਮਾਇਆ ਇਕੱਠੀ ਕਰਨ ਲਈ ਨਹੀਂ ਆਏ ਧਰਤੀ ਤੇ। ਨੰਦ ਲਾਲ ਜੀ ਲਿਖਦੇ ਸਨ, ਭਗਤੀ ਤੇਰੀ ਤੰਗ ਅਸਾਨੂੰ ਇਸ ਸਰੀਰੇ ਲਿਆਈ, ਨਹੀਂ ਤਾਂ ਕੀ ਸੀ ਲੋੜ ਆਵਣ ਦੀ, ਜਿਸ ਪਿੱਛੇ ਉੱਠਦਾ ਹੀ ਮੇਰੇ ਮਾਹੀ। ਜਦੋਂ ਅੰਦਰ ਇਹ ਗੱਲ ਵਸ ਜਾਵੇਗੀ ਕਿ ਮੈਂ ਤੇ ਸਿਰਫ ਭਗਤੀ ਕਰਨ, ਪਰਮੇਸ਼ਵਰ ਦੀ ਬੰਦਗੀ ਕਰਨ ਆਇਆ ਹਾਂ, ਬਾਕੀ ਅਤੇ ਆਲਾ ਦੁਆਲਾ ਗੁਜ਼ਾਰੇ ਲਈ ਚਾਹੀਦਾ ਹੈ, ਫਿਰ ਚੜ੍ਹਦੀ ਕਲਾ ਆਉਂਦੀ ਹੈ। ਜਿਸ ਤਰ੍ਹਾਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਚਨ ਹਨ, ਪੁੱਤਰ ਨਿਸ਼ਾਨ, ਔਰਤ ਅਮਾਨ ਅਤੇ ਦੌਲਤ ਗੁਜਰਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।